ਦੀ ਆਰੰਭਤਾ ਕਰੀਦੀ ਫਤਿਹ ਦੀ ਸਾਂਝ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਜਿਹੜਾ ਅੱਜ ਦਾ ਅਸੀਂ ਵਿਚਾਰ ਲਈ ਰੱਖਿਆ ਭੱਟਾਂ ਦੇ ਸਵਈਆਂ ਚੋਂ, ਵਾਹਿਗੁਰੂ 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 ਵਾਹਿ ਜੀਓ। ਕਵਲ ਨੈਨ ਮਧੁਰ ਬੈਨ ਕੋਟ ਸੈਣ ਸੰਗ ਸੋਭ, ਕਹਿਤ ਮਾਂ ਜਸੋਦ ਜਿਸੇ ਦਹੀਂ ਭਾਤ ਖਾਹਿ ਜੀਓ। ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਭਈ, ਕਿੰਕਰੀ ਸ਼ਬਦ ਚਮਤਕਾਰ ਖੇਲ ਪਾਹਿ ਜੀਓ। ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੈ, ਈਸ ਬਨ ਗਾਨ ਥਾਨ ਧਰਮ ਹੇਤ ਧਰਮ ਹੀਏ ਚਾਹੇ ਜੀਓ। ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ, ਵਾਹਿਗੁਰੂ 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 ਵਾਹਿ ਜੀਓ। ਬਹੁਤ ਜ਼ਿਆਦਾ ਪੜ੍ਹਿਆ ਜਾਣ ਵਾਲਾ ਸ਼ਬਦ ਹੈ। ਆਮ ਸਾਨੂੰ ਕੀਰਤਨ ਕਰਨ ਵਾਲੇ ਜਿਹੜੇ ਰਾਗੀ ਨੇ, ਉਹ ਸਾਨੂੰ ਇਹ ਸ਼ਬਦ ਜਿਹੜੇ ਸਾਨੂੰ ਸੁਣਦੇ ਤੁਹਾਨੂੰ ਮਿਲਣਗੇ। ਭੱਟਾਂ ਦੇ ਸਵਈਆਂ ਚੋਂ ਇਹ ਬਾਣੀ ਹੈ। ਔਰ ਬੜੇ ਭੁਲੇਖੇ ਵੀ ਨੇ, ਖਾਸ ਤੌਰ 'ਤੇ ਜਦੋਂ ਜਨਮ ਅਸ਼ਟਮੀ ਆਉਂਦੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਪੁਰਬ ਆ ਜਾਂਦਾ ਜੋ ਖਾਸ ਕ੍ਰਿਸ਼ਨ ਦੇ ਨਾਲ ਜੁੜੀ ਹੋਈ ਕੋਈ ਗੱਲ ਹੈ, ਤੇ ਤਾਂ ਇਹ ਸ਼ਬਦ ਜਾਂ ਇਹ ਬਾਣੀ ਬਹੁਤ ਜ਼ਿਆਦਾ ਪੜ੍ਹੀ ਜਾਂਦੀ ਹੈ। ਤੇ ਇਸੇ ਨੂੰ ਬਾਰ-ਬਾਰ ਬਾਰ-ਬਾਰ ਹਾਈਲਾਈਟ ਕਰਕੇ ਜਿਹੜਾ ਹੈ ਇਹਨੂੰ ਦੱਸਿਆ ਜਾਂਦਾ, ਕਵਲ ਨੈਨ ਮਧੁਰ ਬੈਣ। ਦੇਖੋ, ਦੁਨੀਆ ਦੇ ਵਿੱਚ ਨਾ ਗਿਆਨ ਦੀ ਲੈਣ ਦਾ ਜਿਹੜਾ ਸੋਰਸ ਹੈ, ਉਹ ਕਿੱਥੋਂ ਪੁਰਾਣਾ ਸ਼ੁਰੂ ਹੋਇਆ। ਅਗਰ ਬਹੁਤ ਪਿੱਛੇ ਜਾਈਏ ਤੇ ਪੱਥਰਾਂ ਦੇ ਹੀ ਪਹਿਲੇ ਲੋਕੀ ਮਾੜਾ ਮੋਟਾ ਚਿੱਤਰਕਾਰੀ ਕਰ ਲੈਂਦੇ ਸੀ, ਕੋਈ ਅੱਖਰ ਵੀ ਨਹੀਂ ਸੀ ਪੂਰੇ ਹੈਗੇ ਉਹਨਾਂ ਕੋਲ। ਹੌਲੇ ਹੌਲੇ ਜਿਹੜੇ ਨੇ ਉਹ ਅੱਖਰਾਂ ਦੀ ਬਣਤਰ ਬਣੀ, ਅੱਖਰਾਂ ਦਾ ਗਿਆਨ ਹੋਇਆ। ਫਿਰ ਪੱਥਰਾਂ ਤੋਂ ਮਤਲਬ ਕਾਫੀ ਟਾਈਮ ਬਾਅਦ ਕਿਤੇ ਪੇਪਰ ਦੀ ਇਨਵੈਂਸ਼ਨ ਹੋਈ। ਪੇਪਰ ਦੀ ਇਨਵੈਂਸ਼ਨ ਤੋਂ ਬਾਅਦ ਗਿਆਨ ਜਿਹੜਾ ਹੈ ਸਪਰੈਡ ਹੋਣਾ ਸ਼ੁਰੂ ਹੋਇਆ ਬਹੁਤ ਲੰਬੇ, ਮਤਲਬ ਦੂਰ ਦੂਰ ਤੱਕ, ਕਾਗਜ਼ਾਂ ਦੇ ਉੱਤੇ ਲਿਖ ਕੇ। ਫਿਰ ਉਸ ਤੋਂ ਬਾਅਦ ਬੜੀਆਂ ਕਿਤਾਬਾਂ ਦੇ ਰੂਪ 'ਚ ਛਪਣਾ ਸ਼ੁਰੂ ਹੋਇਆ, ਲਾਇਬ੍ਰੇਰੀ ਬਣ ਗਈਆਂ। ਫਿਰ ਤੇ ਗਿਆਨ ਦਾ ਸੋਰਸ, ਗਿਆਨ ਦੇ ਸੋਮੇ ਜਿਹੜੇ ਨੇ ਉਹ ਅਥਾਹ ਹੋ ਗਏ, ਹੈ ਨਾ। ਉਸ ਤੋਂ ਬਾਅਦ ਸਕੂਲ ਖੁੱਲ੍ਹ ਗਏ, ਕਾਲਜ ਖੁੱਲ੍ਹ ਗਏ, ਯੂਨੀਵਰਸਿਟੀਜ਼ ਬਣ ਗਈਆਂ। ਮਤਲਬ ਇਤਨਾ ਜ਼ਿਆਦਾ ਗਿਆਨ ਲੈਣ ਦੀ ਜਿਹੜੀ ਭਾਵਨਾ ਲੋਕਾਂ ਦੇ ਜਾਏ ਕਿ ਸਾਨੂੰ ਮਤਲਬ ਨੌਲੇਜ ਚਾਹੀਦੀ, ਗਿਆਨ ਚਾਹੀਦਾ। ਅੱਜ ਵੀ ਦੇਖੋ, ਘਰ ਦੇ ਵਿੱਚ ਬੱਚੇ ਦੀ ਸਕੂਲ ਦੀ ਐਡਮਿਸ਼ਨ ਕਰਾਉਣੀ ਇੱਕ ਬੜਾ ਵੱਡੀ ਮਤਲਬ ਟਾਸਕ ਹੈ, ਬੜਾ ਵੱਡਾ ਚੈਲੰਜ ਹੈ। ਇੰਨੀ ਮਾਂ ਪਿਓ ਨੂੰ ਖੁਸ਼ੀ ਹੋ ਜਾਂਦੀ ਕਿ ਸਾਡਾ ਬੱਚਾ ਅੱਜ ਸਕੂਲ ਦਾਖਲ ਹੋ ਗਿਆ। ਯੂਨੀਵਰਸਿਟੀ ਪਹੁੰਚ ਜਾਏ ਤੇ ਫਿਰ ਤੇ ਮਤਲਬ ਭੰਗੜੇ ਪਾਉਂਦੇ ਨੇ ਲੋਕੀ ਕਿ ਸਾਡਾ ਬੱਚਾ। ਹੁਣ ਦੇਖੋ, ਉਸ ਕਾਰਨ ਇੱਕੋ ਹੀ ਹੈ ਕਿ ਇੱਕ ਤਸੱਲੀ ਹੋ ਜਾਂਦੀ ਹੈ ਕਿ ਬੱਚਾ ਸਾਡਾ ਸਕੂਲ ਚਲਾ ਗਿਆ, ਹੁਣ ਇਹ ਗਿਆਨ ਲੈਣਾ ਸ਼ੁਰੂ ਕਰੇਗਾ, ਹੁਣ ਇਹਨੂੰ ਨੌਲੇਜ ਮਿਲਣੀ ਸ਼ੁਰੂ ਹੋ ਜਾਏਗੀ ਦੁਨੀਆ ਦੀ। ਇਹੀ ਤਸੱਲੀ ਹੁੰਦੀ ਹੈ।
ਔਰ ਫਿਰ ਉਸ ਤੋਂ ਬਾਅਦ ਸਿਰਫ ਸਕੂਲ ਹੀ ਨਹੀਂ, ਉਸ ਤੋਂ ਇਲਾਵਾ ਜਿਹੜੇ ਗਿਆਨ ਲੈਣ ਦੇ ਸੋਰਸਿਸ ਨੇ, ਸਭ ਤੋਂ ਵੱਡਾ ਸੋਰਸ ਤੇ ਸਾਡੇ ਹੱਥ 'ਚ ਹੀ ਹੈ। ਇੰਟਰਨੈਟ ਆ ਗਿਆ, ਇੰਟਰਨੈਟ 'ਚ ਗੂਗਲ ਆ ਗਿਆ, ਲੋਕਾਂ ਕੋਲ ਮਤਲਬ ਬੜਾ ਕੁਛ ਆ ਗਿਆ। ਅੱਜ ਤਾਂ GPT ਦੀ ਗੱਲਾਂ ਹੋ ਰਹੀਆਂ, ਉਸ ਤੋਂ ਅੱਗੇ ਵੀ ਪਤਾ ਨਹੀਂ ਕੀ ਕੀ ਚਲਾ ਗਿਆ, ਉਹ ਆਉਣ ਵਾਲੇ ਟਾਈਮ 'ਚ ਹੋਰ ਵੀ ਹੋਏਗਾ। ਹੁਣ ਇਹ ਸਾਰੀਆਂ ਜਿਤਨੀ ਗਿਆਨ ਦੀਆਂ ਗੱਲਾਂ, ਜਿੰਨੇ ਗਿਆਨ ਦੇ ਸੋਰਸਿਸ ਨੇ, ਜਿੰਨੀਆਂ ਲਾਇਬ੍ਰੇਰੀ 'ਚ ਕਿਤਾਬਾਂ ਪਈਆਂ, ਸਭ ਤੋਂ ਜ਼ਿਆਦਾ ਜਿਸ ਵਿਸ਼ੇ ਦੇ ਉੱਤੇ ਗੱਲ ਕੀਤੀ ਗਈ ਹੈ, ਜਿਸ ਵਿਸ਼ੇ 'ਤੇ ਸਭ ਤੋਂ ਜ਼ਿਆਦਾ ਕਿਤਾਬਾਂ ਛਪੀਆਂ, ਜਿਸ ਵਿਸ਼ੇ 'ਤੇ ਸਾਨੂੰ ਸੁਣਨ ਨੂੰ, ਪੜ੍ਹਨ ਨੂੰ ਸਭ ਤੋਂ ਜ਼ਿਆਦਾ ਮਿਲਦਾ, ਉਹ ਵਿਸ਼ਾ ਹੈਗਾ ਧਰਮ। ਜਿੰਨੀਆਂ ਕਿਤਾਬਾਂ ਧਰਮ ਦੇ ਉੱਤੇ ਲਿਖੀਆਂ ਗਈਆਂ ਨਾ, ਇੰਨੀਆਂ ਕਿਤਾਬਾਂ ਕਿਸੇ ਹੋਰ ਸਬਜੈਕਟ 'ਤੇ ਨਹੀਂ ਲਿਖੀਆਂ ਗਈਆਂ। ਲਾਇਬ੍ਰੇਰੀਆਂ ਭਰੀਆਂ ਪਈਆਂ। ਔਰ ਜਿੰਨਾ ਜ਼ਿਆਦਾ ਭੁਲੇਖਾ ਧਰਮ ਦੇ ਉੱਤੇ ਹੈਗਾ, ਇੰਨਾ ਵੱਡਾ ਭੁਲੇਖਾ ਕਿਸੇ ਹੋਰ ਗੱਲ 'ਤੇ ਹੈ ਵੀ ਨਹੀਂ। ਸੋ ਇਹਦਾ ਮਤਲਬ ਇਹ ਹੋਇਆ ਕਿ ਮਤਲਬ ਗਿਆਨ ਤੇ ਹੈ, ਗਿਆਨ ਤੇ ਲੈ ਰਿਹਾ ਬੰਦਾ, ਲੇਕਿਨ ਕਿਹੜਾ ਗਿਆਨ ਲੈਣਾ, ਕਿਸ ਤਰ੍ਹਾਂ ਲੈਣਾ, ਕਿੱਥੋਂ ਲੈਣਾ, ਇਹ ਬੜੀ ਜ਼ਰੂਰੀ ਚੀਜ਼ ਹੈ। ਹੁਣ ਅੱਜ ਦੀ ਸ਼ਬਦ ਦੀ ਜਿਹੜੀ ਗੱਲ ਕਰੀਏ ਨਾ, ਮੈਂ ਥੋੜ੍ਹਾ ਬੇਸ ਬਣਾ ਲਈਏ ਪਹਿਲੇ, ਫਿਰ ਉਸ ਤੋਂ ਬਾਅਦ ਉਹਦੀ ਗੱਲ ਕਰਾਂਗੇ ਤੇ ਸਾਨੂੰ ਗੱਲ ਜਿਹੜਾ ਕਲੀਅਰ ਹੋ ਜਾਏਗੀ। ਇਸ ਸ਼ਬਦ ਨੂੰ ਕ੍ਰਿਸ਼ਨ ਅਵਤਾਰ ਦੇ ਨਾਲ ਜੋੜ ਕੇ ਦੇਖਿਆ ਜਾਂਦਾ। ਜਦੋਂ ਜਨਮ ਅਸ਼ਟਮੀ ਆਉਂਦੀ ਹੈ ਜਾਂ ਜਦੋਂ ਖਾਸ ਕ੍ਰਿਸ਼ਨ ਦੀ ਕੋਈ ਗੱਲ ਹੁੰਦੀ ਹੈ ਤਾਂ ਇਸ ਸ਼ਬਦ ਨੂੰ ਮਤਲਬ ਕਿਸ ਗੱਲ ਜਿਹੜੀ ਪਹਿਲੇ ਕੀਤੀ ਨਾ ਕਿ ਗਿਆਨ ਕਿਸ ਤਰੀਕੇ ਨਾਲ ਲੈਣਾ, ਉਹਨੂੰ ਕਿਸ ਤਰ੍ਹਾਂ ਉਹਦੀ ਇੰਟਰਪ੍ਰੀਟੇਸ਼ਨ ਕਰਨੀ ਕਿਸ ਤਰ੍ਹਾਂ ਉਸ ਲਫ਼ਜ਼ ਦੀ ਜਾਂ ਉਸ ਸ਼ਬਦ ਦੀ ਜਾਂ ਉਸ ਚੀਜ਼ ਦੀ। ਹੁਣ ਕ੍ਰਿਸ਼ਨ ਅਵਤਾਰ ਜਾਂ ਕੋਈ ਵੀ ਅਵਤਾਰ ਦੀ ਹਾਮੀ ਗੁਰਬਾਣੀ ਮੰਨਦੀ ਹੈ ਜਾਂ ਨਹੀਂ ਮੰਨਦੀ, ਇਹਦੇ ਬਾਅਦ ਦੀਆਂ ਗੱਲਾਂ ਜਾਂ ਅੱਗੋਂ ਸਾਨੂੰ ਸਮਝ ਆਏਗੀ। ਪਰ ਜਿਹੜੀ ਗੱਲ ਇੱਕ ਓੰਕਾਰ ਦੀ ਹੈ, ਜੋ ਗੁਰਬਾਣੀ ਦਾ ਪਹਿਲਾ ਸਿਧਾਂਤ ਹੈ ਏਕਾ, ਜਿਹਨੂੰ ਉਹਦੀ ਸਮਝ ਆ ਗਈ ਨਾ, ਉਹਦਾ ਮਤਲਬ ਸਾਰੀ ਗੱਲ ਜਿਹੜੀ ਹੈ ਨਾ ਗੁਰਬਾਣੀ ਦੀ ਨੂੰ ਅਗਲੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਵੀ ਉਹ ਭੁਲੇਖਾ ਖਾ ਰਿਹਾ ਨਾ ਕੋਈ ਕਿਸੇ ਵੀ ਤਰ੍ਹਾਂ ਦਾ ਅਵਤਾਰ ਦੀ ਹੈ, ਇਹਦਾ ਮਤਲਬ ਹਜੇ ਇੱਕ ਓੰਕਾਰ ਉਹਨੂੰ ਸਪਸ਼ਟ ਨਹੀਂ ਹੋਇਆ, ਹਜੇ ਪਹਿਲਾ ਅੱਖਰ ਹੀ ਨਹੀਂ ਸਮਝ ਆਈ। ਜਿਤਨੇ ਵੀ ਇਹ ਨਾਮ ਅਸੀਂ ਦੇਖਦੇ ਹਾਂ ਦੇਵਤਿਆਂ ਦੇ, ਦੇਵੀਆਂ ਦੇ, ਅਵਤਾਰਾਂ ਦੇ, ਹੋਰ ਵੱਡੇ ਵੱਡੇ ਜਿਹਨੂੰ ਅਸੀਂ ਰੱਬ ਕਹਿ ਦਿੰਦੇ ਹਾਂ ਭਗਵਾਨ ਦੇ ਨਾਂ ਦੇ ਉੱਤੇ, ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ, ਬੜੀ ਕਮਾਲ ਦੀ ਗੱਲ ਕੀਤੀ ਉਹਨਾਂ ਨੇ। ਉਹ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਤੋਂ ਪਹਿਲੇ ਜਿਹੜੀ ਧਾਰਨਾਵਾਂ ਸੀ, ਉਹ ਇਸ ਤਰ੍ਹਾਂ ਨਹੀਂ ਸੀ ਕਿ ਬਈ ਰੱਬ ਦਾ ਨਾਮੋ ਨਿਸ਼ਾਨ ਹੀ ਨਹੀਂ ਸੀ ਦੁਨੀਆ 'ਚ, ਐਸਾ ਤਾਂ ਨਹੀਂ ਸੀ ਨਾ। ਦੇਵੀ ਦੇਵਤੇ, ਰੱਬ, ਪਰਮਾਤਮਾ, ਬੜਾ ਕੁਛ ਦੁਨੀਆ ਜਾਣਦੀ ਸੀ। ਪਰ ਉਹ ਕਹਿੰਦੇ ਨੇ, ਰਾਤ ਹਨੇਰੀ ਅੰਧਕਾਰ, ਲੱਖ ਕਰੋੜੀ ਚਮਕਣ ਤਾਰੇ। ਕਹਿੰਦੇ ਲੱਖਾਂ ਹੀ ਤਾਰੇ ਚਮਕਦੇ ਪਏ ਸੀ। ਤਾਰੇ ਚਮਕਣ ਦਾ ਮਤਲਬ ਹੈ ਉਹੀ ਕੋਈ ਕਿਸੇ ਨੇ ਕੋਈ ਦੇਵੀ ਬਣਾਈ, ਕੋਈ ਕੋਈ ਦੇਵਤਾ ਬਣਾਇਆ, ਕੋਈ ਕਿਸੇ ਨੇ ਰੱਬ ਬਣਾਇਆ, ਪਰ ਰਾਤ ਹਨੇਰੀ ਸੀ। ਹਨੇਰੀ ਰਾਤ ਦੇ ਵਿੱਚ ਉਹ ਤਾਰੇ ਚਮਕਦੇ ਪਏ ਸੀ, ਲੱਗਦਾ ਪਿਆ ਸੀ ਕਿ ਹਾਂ ਵੀ, ਪਰ ਉਹ ਤਾਰਾ ਰੋਸ਼ਨੀ ਕਰਨ ਦੇ ਕਾਬਲ ਨਹੀਂ ਸੀ। ਅੱਗੇ ਕਹਿੰਦੇ ਨੇ, ਘਰ ਘਰ ਦੀਵੇ ਬਾਲੀਅਨ, ਪਰ ਘਰ ਤੱਕਣ ਚੋਰ ਚਕਾਰੇ। ਆਪਣੇ ਘਰ ਦੇ ਵਿੱਚ ਵੀ, ਬਾਹਰ ਤਾਰਿਆਂ ਤੋਂ ਇਲਾਵਾ ਆਪਣੇ ਘਰ ਦੇ ਵਿੱਚ ਵੀ ਦੀਵੇ ਬਾਲੇ ਸੀ ਲੋਕਾਂ ਨੇ। ਮਤਲਬ ਘਰ ਦੇ ਦੀਵੇ ਬਾਲੇ ਸੀ, ਮਤਲਬ ਆਪਣਾ ਆਪਣਾ ਰੱਬ ਹੀ ਕੋਈ ਗੁਰੂ ਬਣਾ ਕੇ ਬੈਠਾ, ਕੋਈ ਸਾਧ ਬਣਾ ਕੇ ਬੈਠਾ, ਕੋਈ ਪੇੜ ਪੂਜ ਰਿਹਾ, ਕੋਈ ਕੁਛ ਕਰ ਰਿਹਾ, ਕੁਛ ਕਰ ਰਿਹਾ। ਪਰ ਇਹਦੇ ਬਾਵਜੂਦ ਧਰਮ ਤੋਂ ਸੱਖਣੇ ਸੀ। ਚੋਰ ਜਿਹੜੇ ਨੇ ਉਹ ਮਤਲਬ ਲੁੱਟੇ ਜਾ ਰਹੇ ਸੀ। ਫਿਰ ਵੀ ਸਭ ਕੁਝ ਹੁੰਦੇ ਹੋਏ ਵੀ, ਦੀਵੇ ਵੀ ਬਾਲੇ ਹੋਏ ਨੇ, ਤਾਰੇ ਵੀ ਹੈਗੇ ਨੇ, ਫਿਰ ਵੀ ਚੋਰ ਲੁੱਟੀ ਜਾ ਰਿਹਾ। ਫਿਰ ਕਹਿੰਦੇ ਨੇ, ਹੱਟ ਪੱਟਣ ਕਰਬਾਰੀਆ, ਦੇ ਦੇ ਤਾਕ ਸਵਨ ਨਰ ਨਾਰੇ, ਸੂਰਜ ਜੋਤ ਉਦੋਤ ਕਰ ਤਾਰੇ, ਤਾਰ ਹਨੇਰੇ ਹਨੇਰ ਨਿਵਾਰੇ। ਕਹਿੰਦੇ ਇੱਕ ਸੂਰਜ ਚੜ੍ਹਦਾ ਨਾ ਸਵੇਰੇ, ਤੇ ਸਾਰੇ ਤਾਰੇ ਜਿਹੜੇ ਛੁਪ ਜਾਂਦੇ ਨੇ, ਸਾਰੇ ਦੀਵੇ ਆਪੇ ਵੀ ਬੁਝਾ ਦਿੰਦੇ ਲੋਕੀ ਕਿ ਹਾਂ ਵੀ ਹੁਣ ਇਹਦੀ ਲੋੜ ਨਹੀਂ ਹੈ। ਇਹ ਸੀ ਇੱਕ ਓੰਕਾਰ ਦਾ ਸਿਧਾਂਤ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਦਾ ਸਿਧਾਂਤ ਦਿੱਤਾ ਨਾ, ਉਹ ਐਸਾ ਸੂਰਜ ਚੜ੍ਹਿਆ, ਜੋ ਕਰ ਸੂਰਜ ਚੜ੍ਹ ਨਿਕਲਿਆ, ਤਾਰੇ ਛਪੇ ਹਨੇਰ ਪਲੋਆ, ਜਿਹੜੀ ਭਾਈ ਗੁਰਦਾਸ ਜੀ ਗੱਲ ਕਰਦੇ ਨਾ, ਉਸ ਜਿਹੜਾ ਸੱਚ ਦਾ ਸੂਰਜ ਜਿਹੜਾ ਚੜ੍ਹਿਆ ਨਾ, ਉਹ ਜਿਹੜੇ ਤਾਰੇ ਸੀ ਨਾ, ਉਹ ਸਾਰੇ ਤਾਰੇ ਛੁਪ ਗਏ, ਉਹ ਹਨੇਰਾ ਹੀ ਖਤਮ ਹੋ ਗਿਆ। ਹੁਣ ਇੱਕ ਸੂਰਜ ਉਹ ਸਾਰੀ ਜਗ੍ਹਾ ਰੋਸ਼ਨੀ ਕਰਦਾ, ਹੁਣ ਚੋਰੇ ਚਕਾਰੀ ਦਾ ਡਰ ਨਹੀਂ ਰਿਹਾ। ਇਹ ਉਸ ਟਾਈਮ ਦੀ ਜਿਹੜੀ ਇਹ ਇੱਕ ਓੰਕਾਰ ਦਾ ਸਿਧਾਂਤ ਸੀ। ਅੱਗੇ ਕਹਿੰਦੇ ਨੇ, ਬੰਧਨ ਮੁਕਤ ਕਰਾਇਂਦਾ ਨਾਮ ਦਾਨ ਇਸਨਾਨ ਵਿਚਾਰੇ। ਉਹ ਬੰਧਨ ਮੁਕਤ ਕਰਾਤਾ ਉਸ ਜੋਤ ਨੇ, ਉਸ ਰੋਸ਼ਨੀ ਨੇ। ਗੁਰਮੁਖ ਸੁਖ ਫਲ ਸਾਧ ਸੰਗ, ਪਸ਼ੂ ਪ੍ਰੇਤ ਪਤਿਤ ਨਿਸਤਾਰੇ, ਪਰਉਪਕਾਰੀ ਗੁਰੂ ਪਿਆਰੇ। ਇਹ ਭਾਈ ਗੁਰਦਾਸ ਜੀ ਦੀ ਵਾਰ ਹੈ। ਸੋ ਕਹਿਣ ਦਾ ਮਤਲਬ ਹੈ ਕਿ ਜਿਹੜਾ ਇੱਕ ਓੰਕਾਰ ਦਾ ਸਿਧਾਂਤ ਸੀ ਨਾ, ਉਸਨੇ ਇਹ ਸਾਰੇ ਦੀਵੇ, ਜਿਹੜੇ ਦੀਵੇ ਤੋਂ ਭਾਵ ਜਿਹੜੀ ਕੋਈ ਪਿੱਪਲ ਪੂਜ ਰਿਹਾ, ਕੋਈ ਕਿਸੇ ਨੂੰ ਪੂਜ ਰਿਹਾ, ਕੋਈ ਕਿਸੇ ਕੋਈ ਕੁਛ, ਕੋਈ ਪਸ਼ੂ ਨੂੰ ਪੂਜ ਰਿਹਾ, ਕੋਈ ਸੱਪ ਦੀ ਪੂਜਾ ਕਰ ਰਿਹਾ ਜਾਂ ਕੁਛ, ਉਹ ਜਿਨ੍ਹਾਂ ਜਿਨ੍ਹਾਂ ਨੂੰ ਉਸ ਰੋਸ਼ਨੀ ਦੇ ਥੱਲੇ ਆਏ, ਜਿਨ੍ਹਾਂ ਜਿਨ੍ਹਾਂ ਨੂੰ ਉਸ ਰੋਸ਼ਨੀ ਦੀ ਸਮਝ ਆਈ, ਉਹਨਾਂ ਨੇ ਉਹ ਸਾਰੇ ਦੀਵੇ ਬੁਝਾ ਦਿੱਤੇ ਤੇ ਤਾਰੇ ਜਿਹੜੇ ਸੀ ਉਹ ਆਪੇ ਹੀ ਛੁਪ ਗਏ। ਐਸੀ ਸੂਰਜ ਦੀ ਰੋਸ਼ਨੀ ਸੀ। ਉਹ ਸੂਰਜ ਸੀ ਇੱਕ ਓੰਕਾਰ। ਉਹ ਜਿਹਨੂੰ ਇੱਕ ਓੰਕਾਰ ਦਾ ਸਿਧਾਂਤ ਸਮਝ ਆਇਆ ਨਾ, ਉਹ ਕਦੀ ਵੀ ਇਸ ਭੁਲੇਖੇ ਦੇ ਵਿੱਚ, ਅਵਤਾਰਵਾਦ ਦੇ ਭੁਲੇਖੇ 'ਚ ਨਹੀਂ ਪੈਂਦਾ।
ਮਹਿਲਾ ਪੰਜਵਾਂ, ਗੁਰੂ ਅਰਜਨ ਪਾਤਸ਼ਾਹ ਦੇ ਸ਼ਬਦ। ਮੈਂ ਇੱਕ ਬੇਸ ਬਣਾ ਰਿਹਾ ਉਸ ਗੱਲ ਤੱਕ ਪਹੁੰਚਣ ਅੱਜ ਦੇ ਸ਼ਬਦ ਤੇ ਆਉਣ ਤੋਂ ਪਹਿਲੇ। ਭੈਰੋ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ ਉੱਤੇ ਟਾਈਟਲ ਹੈ। ਭਾਵ ਇਹ ਜਿਹੜਾ ਸ਼ਬਦ ਆ ਰਿਹਾ ਹੈ, ਇਹ ਇੱਕ ਓੰਕਾਰ ਉਹ ਸਤਿਗੁਰ ਪ੍ਰਸਾਦ, ਭਾਵ ਉਹ ਜਿਹੜਾ ਮੂਲ ਮੰਤਰ ਜਿਹਨੂੰ ਅਸੀਂ ਕਹਿੰਦੇ ਹਾਂ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਦਾ, ਇਸ ਸਿਧਾਂਤ ਨੂੰ ਫੋਲੋ ਕਰਦਾ ਹੈ, ਇਸ ਸਿਧਾਂਤ ਦੇ ਮੁਤਾਬਿਕ ਇਹ ਸ਼ਬਦ ਹੈ। ਉੱਤੇ ਟਾਈਟਲ ਦੇਣ ਦਾ ਮਕਸਦ ਇਹੀ ਹੁੰਦਾ। ਕਹਿੰਦੇ ਸਗਲੀ ਥੀਤ ਪਾਸ ਡਰ ਰਾਖੀ, ਅਸ਼ਟਮ ਥੀਤ ਗੋਬਿੰਦ ਜਨਮਾਸੀ। ਕਹਿੰਦੇ ਸਾਰੀਆਂ ਤਿਥੀਆਂ, ਸਾਰੀਆਂ ਤਰੀਕਾਂ, ਸਾਰਾ ਸਾਲ ਤੇ ਪਾਸੇ ਕਰ ਦਿੱਤਾ, ਤੇ ਅਸ਼ਟਮ ਤਿਥੀ ਜਿਹੜੀ ਉਹ ਅਸ਼ਟਮੀ ਜਿਹਨੂੰ ਕਹਿੰਦੇ ਆ, ਅਸ਼ਟਮੀ ਦੇ ਦਿਨ ਕਹਿੰਦੇ ਨੇ ਉਹ ਰੱਬ ਜਨਮ ਪੈਦਾ ਹੋ ਗਿਆ ਇੱਕ ਦਿਨ, ਤੇ ਬਾਕੀ ਸਾਰਾ ਸਾਲ ਬਾਕੀ ਉਹ ਪਾਸੇ ਕਰਤੀਆਂ। ਭਰਮ ਭੂਲੇ ਨਰ ਕਰਤ ਕਚਰਾਇਣ, ਇਹ ਸਾਰੀਆਂ ਕੱਚੀਆਂ ਗੱਲਾਂ ਨੇ। ਇਹ ਭਰਮ ਹੈ ਸਾਰੇ ਕਿ ਜਿਹੜਾ ਕਹਿੰਦੇ ਨੇ ਕਿ ਕੋਈ ਅਸ਼ਟਮੀ ਦੇ ਦਿਨ ਰੱਬ ਪੈਦਾ ਹੋ ਗਿਆ ਸੀ, ਬਾਕੀ ਸਾਰਾ ਸਾਲ ਕੁਝ ਵੀ ਨਹੀਂ ਸੀ। ਜਨਮ ਮਰਨ ਤੇ ਰਹਿਤ ਨਾਰਾਇਣ, ਕਹਿੰਦੇ ਨਾਰਾਇਣ ਰੱਬ ਔਰ ਜਨਮ ਮਰਨ ਦੇ ਵਿੱਚ ਪੈ ਜਾਏ ਕਦੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਜਨਮ ਮਰਨ ਤੇ ਰਹਿਤ ਨਾਰਾਇਣ ਰਹਾਓ। ਇਹ ਕਹਿੰਦੇ ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨ ਮਰੇ ਸੇ ਸਾਕਤ ਢੋਰ। ਕਹਿੰਦੇ ਨੇ ਉਸ ਰੱਬ ਨੂੰ ਜਿਹਨੂੰ ਰੱਬ ਮੰਨਿਆ, ਉਹਨੂੰ ਪਰਦਾ ਕਰਕੇ ਚੋਰੀ ਛੁਪੇ ਪੰਜੀਰੀ ਖਵਾ ਰਹੇ ਨੇ, ਲੈ ਵੀ ਖਾ ਲਾ। ਸਗਲ ਪਰਾਧ ਦੇਹ ਲਰੋਨੀ, ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਜਿਹੜਾ ਕਹਿ ਦੇ ਹੈ ਠਾਕੁਰ ਰੱਬ ਜੋਨੀਆਂ ਚ ਆ ਜਾਏ। ਜਨਮ ਨ ਮਰੇ ਨ ਆਵੇ ਨ ਜਾਏ, ਪ੍ਰਭ ਨਾਨਕ ਕਾ ਪ੍ਰਭ ਰਹਿਓ ਸਮਾਏ। ਇਹ ਹੈ ਗੁਰਮਤਿ ਦਾ ਇੱਕ ਓੰਕਾਰ ਦਾ ਸਿਧਾਂਤ। ਜੇ ਇਹ ਸਿਧਾਂਤ ਗੁਰੂ ਸਾਹਿਬ ਦੇ ਰਹੇ ਨੇ ਮਹਿਲਾ ਪੰਜਵਾਂ, ਤੇ ਜਿਹੜੀ ਬਾਣੀ ਦੀ ਗੱਲ ਕੀਤੀ, ਜਿਸ ਸ਼ਬਦ ਦੀ ਗੱਲ ਕੀਤੀ ਹੈ, ਉਸ ਸ਼ਬਦ ਨੂੰ ਅਸੀਂ ਉਸੇ ਇੱਕ ਪੰਕਤੀ ਨੂੰ ਲੈ ਕੇ ਅਸੀਂ ਸਮਝ ਲਿਆ ਕਿ ਉਹਨਾਂ ਦੀ ਮਤਲਬ ਕ੍ਰਿਸ਼ਨ ਜੀ ਦਾ ਜਿਹੜਾ ਤਾਰੀਫ ਕੀਤੀ ਹੈ ਜਾਂ ਕਵਲ ਨੈਨ ਮਧੁਰ ਬੈਨ ਸੰਗ। ਹੁਣ ਇਸ ਸ਼ਬਦ ਨੂੰ ਜਦੋਂ ਪੂਰਾ ਪੜ੍ਹਦੇ ਹਾਂ, ਇੱਕ ਪੰਕਤੀ ਤੋਂ ਪੂਰਾ ਸ਼ਬਦ ਪੜ੍ਹਦੇ ਹਾਂ, ਤਾਂ ਗੱਲ ਸਮਝ ਆਉਂਦੀ ਹੈ।
ਕਵਲ ਨੈਨ ਮਧੁਰ ਬੈਣ ਕੋਟ ਸੈਣ ਸੰਗ ਸੋਭ, ਕਹਿਤ ਮਾਸ ਜਸੋਦ ਜਿਸੇ ਦਹੀਂ ਭਾਤ ਖਾਏ ਜੀਓ। ਹੁਣ ਉਹ ਜਿਹੜਾ ਸੁੰਦਰਤਾ ਦੱਸੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਯਸ਼ੋਦਾ ਮਾਂ ਜਿਹੜੀ ਏ, ਉਹ ਸਮਝਦੀ ਏ ਕਿ ਇਹਦੇ ਕਵਲ ਨੈਣ ਨੇ, ਮਧੁਰ ਬੈਣ ਨੇ, ਬੜਾ ਕੋਟ ਸੈਣ ਸੰਗ ਸੋਭ, ਹਜ਼ਾਰਾਂ ਹੀ ਜਿਹੜੇ ਲੱਖਾਂ ਹੀ ਜਿਹੜੇ ਨੇ ਇਹਦੇ ਅੱਗੇ ਆ ਕੇ ਝੁਕਦੇ ਨੇ। ਕੋਟ ਸੈਣ ਸੰਗ ਸਾਰੀ ਇਹਦੀ ਸੋਭਾ ਕਰਦੇ ਨੇ। ਕਹਿਤ ਮਾਂ ਜਸੋਦ, ਇਹ ਮੇਰਾ ਪੁੱਤਰ ਹੈ, ਮੈਂ ਇਹਨੂੰ ਪਾਲਿਆ, ਮੈਂ ਇਹ ਦਹੀਂ ਭਾਤ ਜਾਂ ਦਹੀਂ ਨਾਲ ਪਾਲ ਪਾਲ ਕੇ ਮੈਂ ਇਹਨੂੰ ਇੰਨਾ ਸੋਹਣਾ ਜਾਂ ਇੰਨਾ ਵਧੀਆ ਕੀਤਾ। ਇਹ ਉਹਦੀ ਸੋਚ ਹੈਗੀ ਹੈ। ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਪਈ। ਉਹਨਾਂ ਦਾ ਰੂਪ ਦੇਖ ਦੇਖ ਕੇ ਉਹ ਮਤਲਬ ਮੋਹ ਗਈ। ਕਿੰਕਰੀ ਸ਼ਬਦ ਚਨਤਕਾਰ ਖੇਲ ਪਾਹੇ ਜੀਓ। ਕਿੰਕਨੀ ਸ਼ਬਦ ਜਿਹੜਾ ਹੁੰਦਾ, ਉਹ ਜਿਹੜੀ ਉਹ ਪੈਰਾਂ ਦੇ ਵਿੱਚ ਉਹ ਕਾਲਾ ਧਾਗਾ ਜਿਹਾ ਬੰਨ੍ਹ ਕੇ ਘੁੰਗਰੂ ਜਿਹੇ ਪਾਏ ਹੁੰਦੇ ਨਾ, ਜਦੋਂ ਚਨਤਕਾਰ ਜਦੋਂ ਖੇਲਦਾ ਹੈ ਤੇ ਉਹ ਜਿਹੜਾ ਛਨ ਛਨ ਵੱਜਦੀ ਨਾ, ਉਹ ਬੜਾ ਖੁਸ਼ ਹੋ ਰਹੀ ਹੈ। ਪਰ ਉਹਨੂੰ ਰੱਬ ਸਮਝਦੀ ਹੈ ਉਹ ਵੀ, ਤੇ ਰੱਬ ਸਾਰੇ ਉਸ ਅਵਤਾਰ ਨੂੰ ਸਮਝਦੇ ਨੇ ਕਿ ਇਹ ਰੱਬ ਦਾ ਰੂਪ ਹੈ, ਰੱਬ ਹੈ। ਪਰ ਕਾਲ ਕਲਮ ਹੁਕਮ ਹੱਥ ਕਹੋ ਕੌਣ ਮੇਟ ਸਕੈ। ਉਹ ਵੀ ਕਾਲ ਦੇ ਵੱਸ ਪੈ ਗਿਆ। ਕੀ ਹੁਕਮ ਤੋਂ, ਉਹ ਹੁਕਮ ਤੋਂ ਪਰੇ ਸੀ। ਮਤਲਬ ਕਹਿਣ ਦਾ ਕਿ ਉਹ ਜਿਹਨੂੰ ਅਸੀਂ ਅਵਤਾਰ ਜਾਂ ਰੱਬ ਮੰਨਿਆ, ਉਹ ਕਾਲ ਤੋਂ ਵੀ ਹਟ ਨਹੀਂ ਸਕਿਆ, ਔਰ ਕਹੋ ਕੌਣ ਮੇਟ ਸਕਿਆ, ਉਸ ਤੋਂ ਵੀ ਉਹ ਹਟ ਨਹੀਂ ਸਕਿਆ, ਹੁਕਮ ਤੋਂ ਨਹੀਂ ਪਿੱਛੇ ਹੋਇਆ। ਈਸ ਬਨ ਗਾਨ ਧਾਮ ਧਰਤ ਹੀਏ ਚਾਹੇ ਜੀਓ। ਜਿਹੜੀ ਅੰਦਰ ਦੀ ਭਾਵਨਾ ਨਾ ਜਿਹੜੀ, ਉਹ ਇਸ ਅਵਤਾਰਵਾਦ ਜਾਂ ਇਸ ਕਰਕੇ ਨਹੀਂ ਹੈ। ਕਹਿੰਦੇ ਈਸ਼ ਬ੍ਰਹਮ ਗਿਆਨ ਧਾਨ, ਜੋ ਈਸ਼ਵਰ ਹੈ, ਜੋ ਅੰਦਰ ਦਾ ਗਿਆਨ ਹੈ, ਧਰਤ ਹੀਏ ਚਾਹੇ ਜੀਓ, ਇਹਦੇ ਅੰਦਰ ਜਿਹੜੀ ਹਿਰਦਾ ਹੈ ਨਾ ਜਿਹੜਾ, ਉਹਦੇ ਅੰਦਰ ਉਹ ਗਿਆਨ, ਉਹ ਸੱਚ ਹੋਣਾ ਚਾਹੀਦਾ। ਸੱਚ ਸਤ ਸਾਚ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ। ਉਸ ਰੱਬ, ਉਸ ਅਕਾਲ ਪੁਰਖ ਦੇ ਬਾਰੇ ਕਿਹਾ ਕਿ ਜਿਹੜਾ ਉਹ ਇਹ ਨਹੀਂ ਹੈ, ਐਕਚੁਅਲ ਦੇ ਵਿੱਚ ਸੱਚਾ ਕੀ ਹੈ? ਸੱਚ ਸਾਚ, ਸਤ ਸਾਚ, ਸਦਾ ਸੱਚ ਜਿਹੜਾ ਹਮੇਸ਼ਾ ਰਹਿਣ ਵਾਲਾ ਹੈ। ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ। ਆਦਿ ਪੁਰਖ ਕੌਣ ਹੈ? ਜਿਹਨੂੰ ਅਸੀਂ ਸੋਦਰ ਦੇ ਵਿੱਚ ਪੜ੍ਹਦੇ ਹਾਂ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਉਹ ਅਕਾਲ ਪੁਰਖ ਹੈ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ ਇਹਨੂੰ ਵੈਸੇ ਜਦੋਂ ਜਿਹੜੇ ਐਕਸਪਰਟ ਹੈਗੇ ਨੇ ਬਾਣੀ ਦੇ, ਉਹ ਇਸ ਚੀਜ਼ ਨੂੰ ਮੰਨਦੇ ਨੇ ਕਿ ਜਿਹੜਾ ਇਹ ਲਫ਼ਜ਼ ਵਾਹਿਗੁਰੂ ਲਿਖਿਆ ਹੋਇਆ, ਇਹ ਜਦੋਂ ਵਿਛੇਦ ਕੀਤਾ ਗਿਆ ਤੇ ਇਹ ਲਫ਼ਜ਼ ਜੁੜਵੇਂ 'ਚ ਆ ਗਿਆ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਨਾ ਉਹਦੇ 'ਚ, ਵਾਹਿਗੁਰੂ ਤੇਰਾ ਸਭ ਸਦਕਾ, ਉੱਥੇ ਵਾਹ ਔਰ ਗੁਰੂ ਵੱਖਰਾ ਵੱਖਰਾ ਲਿਖਿਆ, ਉਹ ਵਿਛੇਦ ਕੀਤਾ ਹੋਇਆ। ਲੇਕਿਨ ਐਕਸਪਰਟ ਜਿਹੜੇ ਗੁਰਬਾਣੀ ਦੇ ਨੇ, ਪੜ੍ਹਨ ਵਾਲੇ ਨੇ, ਉਹ ਕਹਿੰਦੇ ਨੇ ਕਿ ਜਿਹੜਾ ਇਹ ਲਫ਼ਜ਼ ਹੈਗਾ, ਇਹਨੂੰ ਵਿਛੇਦ ਕਰਕੇ ਹੀ ਪੜ੍ਹਿਆ ਜਾਣਾ ਚਾਹੀਦਾ ਹੈ, ਵਿਛੇਦ ਕਰਕੇ ਹੀ ਸੀ, ਜੋ ਜਿਹੜਾ ਹੈ ਨਹੀਂ ਹੋਇਆ ਕਿਸੇ ਕਾਰਨ। ਸੋ ਕਹਿਣ ਦਾ ਮਤਲਬ ਹੈ, ਜਦੋਂ ਅਸੀਂ ਗੁਰਬਾਣੀ ਦਾ ਸਿਧਾਂਤ ਦੇਖਦੇ ਹਾਂ ਤੇ ਸਭ ਤੋਂ ਜਿਹੜੀ ਮੁਸ਼ਕਲ ਸਾਡੇ ਵਾਸਤੇ ਆਉਂਦੀ ਹੈ ਕਿ ਗੁਰਬਾਣੀ ਦੇ ਵਿੱਚ ਰਾਮ ਲਫ਼ਜ਼ ਆਉਂਦਾ, ਕ੍ਰਿਸ਼ਨ ਆਉਂਦਾ, ਗੋਬਿੰਦ ਆ ਗਿਆ, ਗੋਪਾਲ ਆ ਗਿਆ, ਹੋਰ ਵੀ ਬੜਾ ਕੁਛ ਆਉਂਦਾ, ਇਹੋ ਜਿਹੇ ਲਫ਼ਜ਼ ਆਉਂਦੇ ਨੇ। ਜਦੋਂ ਵੀ ਇਹ ਲਫ਼ਜ਼ ਆਉਂਦੇ ਨੇ, ਸਾਨੂੰ ਭੁਲੇਖਾ ਮਤਲਬ ਉਹਨਾਂ ਦਾ ਹੀ ਪੈ ਜਾਂਦਾ ਕਿ ਇਹਦੇ ਵਿੱਚ ਉਹੀ ਕ੍ਰਿਸ਼ਨ, ਉਹੀ ਅਵਤਾਰ, ਉਹੀ ਰਾਮ, ਉਹਨਾਂ ਦਾ ਹੀ ਜ਼ਿਕਰ ਹੈ। ਹਾਲਾਂਕਿ ਗੁਰਬਾਣੀ ਦੇ ਵਿੱਚ ਅੱਲਾ ਲਫ਼ਜ਼ ਵੀ ਆਇਆ, ਪਰਵਰਦੀਗਾਰ ਵੀ ਆਇਆ, ਕਰੀਮ ਵੀ ਆਇਆ, ਕਦੀ ਭੁਲੇਖਾ ਨਹੀਂ ਪੈਂਦਾ ਇਹਦਾ। ਕਦੀ ਪਿਆ ਕਿ ਇਹ ਉਹ ਇਸਲਾਮ ਵਾਲੇ ਉਹਨਾਂ ਦੀ ਗੱਲ ਕੀਤੀ ਹੈ? ਉਹਦਾ ਭੁਲੇਖਾ ਨਹੀਂ ਪੈਂਦਾ। ਲੇਕਿਨ ਜਦੋਂ ਇਹ ਲਫ਼ਜ਼ ਆਉਂਦੇ ਨੇ, ਇਹਦਾ ਮਤਲਬ ਕਈ ਕਾਰਨ ਹੋ ਸਕਦੇ ਨੇ, ਹੁਣ ਉਹਨਾਂ ਦੇ ਵਿੱਚ ਨਹੀਂ ਜਾ ਰਹੇ ਜੀ। ਪਰ ਜਿੱਥੇ ਜਿੱਥੇ ਕ੍ਰਿਸ਼ਨ ਲਫ਼ਜ਼ ਆਉਂਦਾ ਹੈ, ਉੱਥੇ ਜ਼ਰੂਰੀ ਨਹੀਂ ਹੁੰਦਾ ਕਿ ਉੱਥੇ ਕ੍ਰਿਸ਼ਨ ਅਵਤਾਰ ਜਾਂ ਉਸ ਕ੍ਰਿਸ਼ਨ ਦਾ ਹੀ ਜ਼ਿਕਰ ਕੀਤਾ ਜਿਹਦਾ ਮਤਲਬ ਆਮ ਗ੍ਰੰਥਾਂ ਦੇ ਵਿੱਚ ਜਾਂ ਦੂਜੇ ਲੋਕ ਜ਼ਿਕਰ ਕਰਦੇ ਨੇ। ਇੱਕ ਜਗ੍ਹਾ ਗੁਰੂ ਨਾਨਕ ਸਾਹਿਬ ਦੀ ਬਾਣੀ 'ਚ ਕਹਿੰਦੇ ਕਿ ਕਲ ਕਲ ਵਾਰੀ ਸਰਾ ਨਿਬੇੜੀ ਕਾਜੀ ਕ੍ਰਿਸ਼ਨ ਹੁਆ। ਗੁਰਬਾਣੀ, ਗੁਰੂ ਨਾਨਕ ਸਾਹਿਬ ਦੀ ਬਾਣੀ, ਉਹ ਕਹਿੰਦੇ ਕਲ ਕਲ ਵਾਰੀ ਸਰਾ ਨਿਬੇੜੀ ਕਾਜੀ ਕ੍ਰਿਸ਼ਨਾ ਹੁਆ, ਕਾਜੀ ਕ੍ਰਿਸ਼ਨਾ ਹੋ ਗਿਆ। ਹੁਣ ਇੱਥੇ ਕਿਸ ਤਰ੍ਹਾਂ ਹੋ ਸਕਦਾ, ਕਾਜੀ ਕਿਸ ਤਰ੍ਹਾਂ ਕ੍ਰਿਸ਼ਨ ਹੋ ਸਕਦਾ? ਪਰ ਇੱਥੇ ਕ੍ਰਿਸ਼ਨਾ ਦਾ ਐਕਚੁਅਲ ਅਰਥ ਹੈਗਾ ਕਾਲਾ। ਕ੍ਰਿਸ਼ਨਾ ਦਾ ਜਿਹੜਾ ਕ੍ਰਿਸ਼ਨ ਲਫ਼ਜ਼ ਹੈ ਨਾ, ਉਹ ਕਾਲੇ ਵਾਸਤੇ ਵੀ ਯੂਜ਼ ਹੁੰਦਾ। ਤੇ ਕਹਿੰਦੇ ਨੇ ਉਹ ਜਿਹੜਾ ਇਸਲਾਮ ਦੇ ਜਿਹੜੇ ਕਾਜੀ ਹੈਗੇ ਨੇ, ਉਹ ਇੰਨੇ ਅੰਦਰੋਂ ਕਾਲੇ ਹੋ ਗਏ ਨੇ ਕਿ ਉਹ ਕਾਜੀ ਕ੍ਰਿਸ਼ਨਾ ਹੋਆ, ਕਾਜੀ ਕਾਲੇ ਹੋ ਗਏ ਨੇ, ਅੰਦਰੋਂ ਉਹਦਾ ਮਨ ਕਾਲਾ ਹੋ ਗਿਆ। ਸੋ ਹੁਣ ਇੱਥੇ ਜਦੋਂ ਆਏਗਾ ਤੇ ਹੁਣ ਕਿਸ ਤਰ੍ਹਾਂ ਨੂੰ ਗੁਰਬਾਣੀ ਦਾ ਸਿਧਾਂਤ ਨਹੀਂ ਪਤਾ ਹੋਏਗਾ ਤੇ ਭੁਲੇਖਾ ਖਾ ਜਾਵਾਂਗੇ। ਸੋ ਗੁਰਬਾਣੀ ਦਾ ਜਿਹੜਾ ਕਨਸੈਪਟ ਹੈ, ਗੁਰਬਾਣੀ ਦਾ ਜਿਹੜਾ ਸਿਧਾਂਤ ਹੈ, ਉਹਨੂੰ ਅਸੀਂ ਕਦੀ ਵੀ ਭੁਲੇਖਾ ਨਹੀਂ ਪਏਗਾ ਜਦੋਂ ਅਸੀਂ ਇੱਕ ਓੰਕਾਰ ਦੇ ਸਿਧਾਂਤ ਨੂੰ ਫੜ ਕੇ ਰੱਖਾਂਗੇ। ਜਦੋਂ ਵੀ ਸਾਨੂੰ ਭੁਲੇਖਾ ਹੋਏ, ਜਦੋਂ ਵੀ ਜਿਹੜਾ ਦੇਖੋ, ਜਿਹੜਾ ਇੱਕ ਓੰਕਾਰ ਦਾ ਸਿਧਾਂਤ ਪੜ੍ਹ ਆਇਆ, ਸਤਨਾਮ ਪੜ੍ਹ ਆਇਆ, ਕਰਤਾ ਪੁਰਖ ਪੜ੍ਹ ਆਇਆ ਹੈ, ਨਿਰਭਉ ਨਿਰਵੈਰ ਅਕਾਲ ਅਜੂਨੀ ਪੜ੍ਹ ਕੇ ਆ ਚੁੱਕਾ ਹੈ। ਜਿਹੜਾ ਅਜੂਨੀ ਨੂੰ ਜਿਹੜਾ ਜਿਹਨੇ ਅੰਦਰ ਵਸਾ ਲਿਆ, ਉਹ ਇੱਥੇ ਭੁਲੇਖਾ ਕਿਸ ਤਰ੍ਹਾਂ ਖਾ ਸਕਦਾ? ਇਹਦਾ ਮਤਲਬ ਉਹਨੇ ਅਜੂਨੀ ਪੜ੍ਹਿਆ ਹੀ ਨਹੀਂ, ਉਹਨੇ ਸਮਝਿਆ ਹੀ ਨਹੀਂ ਅਜੂਨੀ ਕੀ ਹੁੰਦਾ। ਜੇ ਇਸ ਸ਼ਬਦ ਨੂੰ ਜਾਂ ਕਿਸੇ ਵੀ ਸ਼ਬਦ ਨੂੰ ਲੈ ਕੇ ਉਹਨੂੰ ਇਹ ਭੁਲੇਖਾ ਲੱਗ ਜਾਏ ਕਿ ਇਹ ਉਹ ਕਿਸੇ ਰਾਮ ਅਵਤਾਰ ਜਾਂ ਕ੍ਰਿਸ਼ਨ ਅਵਤਾਰ ਦੀ ਗੱਲ ਕੀਤੀ ਹੋਈ ਹੈ।
ਸੋ ਇਹ ਸਾਰੀਆਂ ਚੀਜ਼ਾਂ ਨੇ ਇਸ ਸ਼ਬਦ ਬਾਰੇ। ਔਰ ਦੂਸਰਾ ਜਿਹੜਾ ਭੁਲੇਖਾ, ਉਹ ਇੱਕ ਵੱਖਰਾ ਟੌਪਿਕ ਹੈ, ਵਾਹਿਗੁਰੂ ਵਾਲੀ ਜਿਹੜੀ ਗੱਲ ਹੈ। ਲੇਕਿਨ ਜਦੋਂ ਅਸੀਂ ਗੁਰਬਾਣੀ 'ਚ ਹੋਰ ਜਗ੍ਹਾ, ਕਈ ਜਗ੍ਹਾ ਆਉਂਦਾ ਕਿ ਸੇਵਕ ਕੇ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ, ਜਾਂ ਇਸ ਤਰ੍ਹਾਂ ਦੇ ਹੋਰ ਕਈ ਜਗ੍ਹਾ ਵਾਹ ਵਾਹ ਨੂੰ, ਹਾਹੇ ਨੂੰ ਔਂਕੜ ਦੇ ਨਾਲ ਵੀ ਆਇਆ, ਇਹਨੂੰ ਸਿਹਾਰੀ ਦੇ ਨਾਲ ਆਇਆ, ਲੇਕਿਨ ਉਹਨੂੰ ਜਦੋਂ ਨਿਖੇੜ ਕੇ ਪੜ੍ਹਾਂਗੇ ਤੇ ਇਸ ਕੇਵਲ ਅਚਰਜ ਰੂਪ ਦੇ ਵਿੱਚ ਹੈਗਾ, ਕੇਵਲ ਅਚਰਜ ਰੂਪ ਦੇ ਵਿੱਚ ਕਿ ਉਸ ਗੁਰੂ ਦੀ, ਉਸ ਗਿਆਨ ਦੀ, ਉਸ ਜਿਹਦੀ ਪਹਿਲੇ ਗੱਲ ਕੀਤੀ ਹੈ ਭਾਈ ਗੁਰਦਾਸ ਜੀ ਨੇ ਦੀ ਵਾਰ ਤੋਂ ਅਸੀਂ ਸਮਝਿਆ ਸੀ ਕਿ ਉਹ ਇੰਨਾ ਵਿਸ਼ਾਲ ਇੱਕ ਸੂਰਜ ਤੇ ਲੱਖਾਂ ਤਾਰੇ ਜਿਹੜੇ ਨੇ ਉਹਨੇ ਛੁਪਾ ਕੇ ਰੱਖ ਦਿੱਤੇ, ਇੱਕ ਸੂਰਜ ਐਸਾ ਚੜ੍ਹਿਆ। ਸੋ ਇਹ ਉਸ ਗੁਰੂ ਦੀ ਸੋਭਾ, ਉਸ ਗੁਰੂ ਦੀ ਮਤਲਬ ਅਚਰਜ ਰੂਪ ਦੇ ਵਿੱਚ ਜਿਹੜਾ ਲਫ਼ਜ਼ ਆਇਆ। ਸੋ ਇਹਨੂੰ ਅਸੀਂ ਇਸ ਸ਼ਬਦ ਨੂੰ ਮਤਲਬ ਡਿਟੇਲ 'ਚ ਹੋਰ ਕਿੰਨੀ ਵੀ ਕਰ ਸਕਦੇ ਹਾਂ, ਪਰ ਅੱਜ ਇਸ ਸ਼ਬਦ ਨੂੰ ਪੜ੍ਹਨ ਦਾ ਮੇਰਾ ਜਿਹੜਾ ਮਨ ਸੀ, ਕਿਉਂਕਿ ਪਿਛਲੀ ਵਾਰੀ ਗੱਲ ਹੋਈ ਸੀ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।